ਅੱਜ ਹਜੂਰ ਦਾ ਪ੍ਰਕਾਸ਼ ਪੁਰਬ ਹੈ। ਸੰਖੇਪ ਜਾਂ ਤੁਸੀਂ ਜ਼ਰੂਰ ਧਿਆਨ ਵਿੱਚ ਕਰੋ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਚਾਰ ਉਦਾਸੀਆਂ ਕੀਤੀਆਂ। ਮਹਾਰਾਜ ਆਪਣੀ ਮੁਖ ਤੋਂ ਅੰਮ੍ਰਿਤ ਬਾਣੀ ਉਚਾਰਦੇ ਆ। ਯਾਦ ਰੱਖੋ, ਜਿੰਨੀ ਬਾਣੀ ਸਤਿਗੁਰੂ ਉਚਾਰਦੇ ਆ, ਉਹ ਬਾਣੀ ਆਪਣੇ ਕੋਲ ਪੋਥੀ ਦੇ ਵਿੱਚ ਸਤਿਗੁਰੂ ਲਿਖ ਕੇ ਦਰਜ ਵੀ ਕਰ ਲੈਂਦੇ ਆ। ਪੋਥੀ ਦਾ ਜ਼ਿਕਰ ਆਉਂਦਾ ਦੋ ਤਿੰਨ ਵਾਰ। ਜਿਵੇਂ ਇੱਕ ਵਾਰੀ ਮੁਸਲਮਾਨਾਂ ਤੇ ਹਿੰਦੂਆਂ ਵੀਰਾਂ ਨੇ ਪੁੱਛਿਆ, ਉਹਨਾਂ ਕਿਹਾ ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨੋਈ, ਤੇ ਸਾਹਿਬ ਨੇ ਕਿਹਾ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਉੱਥੇ ਜਿਸ ਕਿਤਾਬ ਦਾ ਜ਼ਿਕਰ ਕੀਤਾ, ਉਹ ਕਿਤਾਬ ਦਾ ਭਾਵ ਸੀ ਜੋ ਗੁਰੂ ਨਾਨਕ ਸਾਹਿਬ ਕੋਲ ਆਪਣੀ ਉਚਾਰਨ ਕੀਤੀ ਅੰਮ੍ਰਿਤ ਗੁਰਬਾਣੀ ਦੀ ਪੋਥੀ ਸੀ। ਮਹਾਰਾਜ ਜਿੰਨੀ ਬਾਣੀ ਉਚਾਰਦੇ ਆ, ਪੋਥੀ ਵਿੱਚ ਦਰਜ ਕਰਦੇ ਆ। ਔਰ ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਭਗਤ ਸਾਹਿਬਾਨਾਂ ਦੇ ਪਾਵਨ ਅਸਥਾਨਾਂ ਤੇ ਗਏ। ਆਪ ਜੀ ਪੜ੍ਹੋ ਇਤਿਹਾਸ ਕਬੀਰ ਸਾਹਿਬ ਦੇ, ਬਾਬਾ ਫਰੀਦ ਸਾਹਿਬ ਜੀ ਦੇ, ਭਗਤ ਨਾਮਦੇਵ ਜੀ ਦੇ, ਭਗਤ ਰਵਿਦਾਸ ਸਾਹਿਬ ਜੀ ਵਰਗੇ ਭਗਤਾਂ ਦੇ ਪਵਿੱਤਰ ਅਸਥਾਨਾਂ ਤੇ ਜਾ ਕੇ ਉਹਨਾਂ ਦੇ ਅੰਮ੍ਰਿਤ ਬੋਲਾਂ ਨੂੰ ਗੁਰੂ ਨਾਨਕ ਸਾਹਿਬ ਨੇ ਇਕੱਤਰ ਕੀਤਾ। ਸੰਖੇਪ ਕਹਾਂ, ਜਦੋਂ ਗੁਰਤਾ ਗੱਦੀ ਭਾਈ ਲਹਿਣਾ ਜੀ ਨੂੰ ਬਖਸ਼ਿਸ਼ ਕੀਤੀ, ਉਸ ਵੇਲੇ ਸਾਹਿਬ ਨੇ ਦੋ ਪੋਥੀਆਂ ਵੀ ਭੇਟ ਕੀਤੀਆਂ। ਇੱਕ ਪੋਥੀ ਆਪਣੀ ਅੰਮ੍ਰਿਤ ਬਾਣੀ ਦੀ, ਉੱਨੀ ਰਾਗਾਂ ਵਿੱਚ ਨੌ ਸੌ ਅਠਵੰਜਾ ਸ਼ਬਦ ਗੁਰੂ ਨਾਨਕ ਸਾਹਿਬ ਨੇ ਆਪਣੇ, ਤੇ ਭਗਤ ਸਾਹਿਬਾਨਾਂ ਦੀ ਇੱਕ ਗੁਰਬਾਣੀ ਦੀ ਪੋਥੀ ਸੱਤ ਸੌ ਤੇ ਤਿਹੱਤਰ ਸ਼ਬਦ ਭਗਤ ਸਾਹਿਬਾਨਾਂ ਦੇ ਉਹ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਨਾਲ ਹੀ ਭੇਟ ਕਰ ਦਿੱਤੇ। ਹੁਣ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਖਡੂਰ ਸਾਹਿਬ ਦੀ ਧਰਤੀ ਤੇ ਬੈਠ ਕੇ ਕਿਰਪਾ ਵਰਤਾਈ, ਜਿੱਥੇ ਰੱਬੀ ਉਪਦੇਸ਼ ਵੰਡਿਆ, ਉੱਥੇ ਤਰੇਹਠ ਸ਼ਲੋਕ ਉਚਾਰਨ ਕੀਤੇ ਮਹਾਰਾਜ ਨੇ, ਉਹ ਇੱਕ ਪੋਥੀ ਵਿੱਚ ਦਰਜ ਕੀਤੇ। ਤੇ ਜਦੋਂ ਗੁਰਤਾ ਗੱਦੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੂੰ ਦਿੱਤੀ, ਮਹਾਰਾਜ ਨੇ ਆਪਣੀ ਗੁਰਬਾਣੀ ਦੀ ਪੋਥੀ, ਗੁਰੂ ਨਾਨਕ ਸਾਹਿਬ ਵਾਲੀ ਪੋਥੀ ਤੇ ਭਗਤ ਸਾਹਿਬਾਨਾਂ ਵਾਲੀ ਅੰਮ੍ਰਿਤ ਗੁਰਬਾਣੀ ਦੀ ਪੋਥੀ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੂੰ ਭੇਟ ਕਰ ਦਿੱਤੀ। ਗੁਰਮੁਖੋ, ਗੁਰੂ ਅਮਰਦਾਸ ਮਹਾਰਾਜ ਨੇ ਸਤਾਰਾਂ ਰਾਗਾਂ ਵਿੱਚ ਅੱਠ ਸੌ ਤੇ ਪਚਾਸੀ ਅੰਗ ਪਚਾਸੀ ਸ਼ਬਦ ਉਚਾਰਨ ਕੀਤੇ। ਇਹ ਅੰਮ੍ਰਿਤ ਗੁਰਬਾਣੀ ਦੇ ਸ਼ਬਦ ਇੱਕ ਪੋਥੀ ਵਿੱਚ ਦਰਜ ਕਰਕੇ ਤੇ ਜਦੋਂ ਗੁਰਿਆਈ ਗੁਰੂ ਰਾਮਦਾਸ ਪਾਤਸ਼ਾਹ ਨੂੰ ਬਖਸ਼ਿਸ਼ ਕੀਤੀ ਤੇ ਨਾਲ ਹੀ ਪਹਿਲਾਂ ਸਾਹਿਬ ਗੁਰੂ ਸਾਹਿਬਾਨਾਂ ਵਾਲੀ ਬਾਣੀ ਤੇ ਆਪਣੀ ਗੁਰਬਾਣੀ ਦੀ ਪੋਥੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਨੂੰ ਭੇਟ ਕਰ ਦਿੱਤੀ।
ਔਰ ਜਦੋਂ ਗੁਰੂ ਰਾਮਦਾਸ ਮਹਾਰਾਜ ਨੇ ਮਨੁੱਖਤਾ ਨੂੰ ਰੱਬੀ ਉਪਦੇਸ਼ ਦਿੰਦਿਆਂ ਤੀਹ ਰਾਗਾਂ ਵਿੱਚ ਛੇ ਸੌ ਸੰਤਾਲੀ ਸ਼ਬਦ ਉਚਾਰਨ ਕੀਤੇ ਤੇ ਉਹ ਅੰਮ੍ਰਿਤ ਗੁਰਬਾਣੀ ਦੀ ਪੋਥੀ ਅਤੇ ਪਹਿਲੇ ਗੁਰੂ ਸਾਹਿਬਾਨਾਂ ਦੀ ਗੁਰਬਾਣੀ ਦੀ ਪੋਥੀ, ਭਗਤਾਂ ਦੀ ਗੁਰਬਾਣੀ ਦੀ ਪੋਥੀ ਭੇਟ ਕਰ ਦਿੱਤੀ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ। ਹੁਣ ਗੁਰੂ ਅਰਜਨ ਸਾਹਿਬ ਕੋਲ ਬਾਣੀ ਦੀ ਪੋਥੀਆਂ ਮਹਾਰਾਜ ਦੀਆਂ ਕੋਲ ਨੇ। ਔਰ ਨਾਲ ਇਹ ਗੱਲ ਵੀ ਚੇਤਾ ਰੱਖਿਓ, ਭੱਟ ਨੇ ਜਿਹੜੇ, ਭੱਟਾਂ ਦੀ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਹੈ, ਗਿਆਰਾਂ ਭੱਟ ਨੇ। ਭੱਟਾਂ ਨੇ ਇੱਕ ਸੌ ਤੇ ਤੇਈ ਸਵਈਏ ਉਚਾਰਨ ਕੀਤੇ ਨੇ ਟੋਟਲ। ਉਹ ਇੱਕ ਸੌ ਤੇਈ ਸਵਈਏ ਇੱਕ ਗੁਰਬਾਣੀ ਦੀ ਪੋਥੀ ਭੱਟਾਂ ਦੇ ਸਵਈਆਂ ਦੀ, ਉਹ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਮਹਾਰਾਜ ਕੋਲ ਹੈ। ਭੱਟ ਪਹਿਲੀ ਵਾਰ ਗੁਰੂ ਅਮਰਦਾਸ ਮਹਾਰਾਜ ਜੀ ਦੇ ਵੇਲੇ ਗੋਇੰਦਵਾਲ ਸਾਹਿਬ ਆਏ ਤੇ ਉਹ ਚੌਥੇ ਪਾਤਸ਼ਾਹ ਪੰਚਮ ਪਾਤਸ਼ਾਹ ਕੋਲ ਵੀ ਦਰਸ਼ਨਾਂ ਨੂੰ ਆਉਂਦੇ ਨੇ। ਹੁਣ ਸਾਰੀ ਗੁਰਬਾਣੀ ਗੁਰੂ ਅਰਜਨ ਸਾਹਿਬ ਮਹਾਰਾਜ ਕੋਲ ਹੈ। ਹੋ ਸਕਦਾ ਸੀ ਕਿ ਇਹ ਗੁਰਬਾਣੀ ਗ੍ਰੰਥ ਦਾ ਰੂਪ ਪੰਚਮ ਪਾਤਸ਼ਾਹ ਨੇ ਦਿੱਤਾ, ਪਰ ਹੋ ਸਕਦਾ ਸੀ ਪੰਜਵੇਂ ਪਾਤਸ਼ਾਹ ਨਾ ਦਿੰਦੇ, ਇਹ ਅੱਗੇ ਜਾ ਕੇ ਦਸਮ ਪਾਤਸ਼ਾਹ ਗ੍ਰੰਥ ਦੀ ਸੰਪਾਦਨਾ ਕਰਦੇ। ਪਰ ਇੱਕ ਇਹ ਇਹੋ ਜਿਹਾ ਕਾਰਨ ਬਣਿਆ ਜਿਸ ਕਾਰਨ ਸਤਿਗੁਰੂ ਨੂੰ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਸਮੇਂ ਦੀ ਨਜ਼ਾਕਤ ਵੇਖਦਿਆਂ ਕਰਨੀ ਪਈ। ਉਹ ਕਾਰਨ ਕੀ ਸੀ? ਉਹ ਕਾਰਨ ਸੀ ਪ੍ਰਿਥੀ ਚੰਦ, ਗੁਰੂ ਘਰ ਦਾ ਵਿਰੋਧੀ ਹੈ, ਭਾਵੇਂ ਗੁਰੂ ਅਰਜਨ ਸਾਹਿਬ ਦਾ ਵੱਡਾ ਭਰਾ, ਪਰ ਉਹ ਇੰਨੀ ਈਰਖਾ ਕਰਦਾ ਹੈ ਕਿ ਉਹ ਆਪਣੇ ਆਪ ਨੂੰ ਗੁਰੂ ਕਹਾਉਣ ਦੇ ਲਈ ਜਿੱਥੇ ਮਸੰਦ ਰੱਖਦਾ ਹੈ, ਜਿੱਥੇ ਲੰਗਰ ਚਲਾਉਂਦਾ ਹੈ, ਉੱਥੇ ਉਹਨੇ ਸ੍ਰੀ ਹਰਮੰਦਰ ਸਾਹਿਬ ਵਰਗਾ, ਸ੍ਰੀ ਦਰਬਾਰ ਸਾਹਿਬ ਵਰਗਾ ਇੱਕ ਬਿਲਕੁਲ ਇਮਾਰਤ ਬਣਾਉਣ ਦੀ ਕੋਸ਼ਿਸ਼ ਕੀਤੀ। ਲਾਹੌਰ ਦੇ ਲਾਗੇ ਆਪਣੇ ਸਹੁਰੇ ਪਿੰਡ ਹੇਹਰ, ਹੇਹਰ ਦੀ ਧਰਤੀ ਤੇ ਉਹਨੇ ਸ੍ਰੀ ਦਰਬਾਰ ਸਾਹਿਬ ਵਰਗਾ ਪਵਿੱਤਰ ਅਸਥਾਨ ਬਣਾਉਣ ਵਾਸਤੇ ਨਕਲ ਕਰਕੇ ਇੱਕ ਟਿਕਾਣਾ ਵੀ ਬਣਾਇਆ, ਪਰ ਕੱਲਾ ਟਿਕਾਣਾ ਬਣਾ ਕੇ ਗੁਰੂ ਨਾਨਕ ਦੇ ਦਰ ਦੀ ਕਿਰਪਾ ਨਹੀਂ ਵਰਤਣੀ ਸੀ। ਉਹਨੇ ਹਰ ਤਰ੍ਹਾਂ ਦੀ ਨਕਲ ਕੀਤੀ, ਪਰ ਗੁਰਮੁਖੋ ਉਹਦੇ ਪੁੱਤ ਦਾ ਨਾਮ ਸੀ ਪ੍ਰਿਥੀ ਚੰਦ ਦੇ ਪੁੱਤ ਦਾ ਨਾਮ ਹੈ ਮਿਹਰਬਾਨ। ਅੱਗੇ ਮਿਹਰਬਾਨ ਦਾ ਪੁੱਤ ਹਰਜੀ, ਹਰਜੀ ਦਾ ਪੁੱਤ ਕਮਲ ਨੈਣ, ਇਹ ਇਹਨਾਂ ਦੀ ਪੀੜ੍ਹੀ ਹੈ।
ਜਦੋਂ ਮਿਹਰਬਾਨ ਭਰ ਜਵਾਨੀ ਤੇ ਆਇਆ ਤੇ ਉਹਨੇ ਆਪਣੇ ਪੁੱਤ ਨੂੰ ਕਿਹਾ ਵੀ ਪੁੱਤ, ਮੈਂ ਕੋਸ਼ਿਸ਼ ਬੜੀ ਕੀਤੀ ਗੁਰੂ ਕਹਾਉਣ ਦੀ, ਮੈਂ ਗੁਰੂ ਘਰ ਵਿੱਚ ਜੋ ਕੁਛ ਵਾਪਰਦਾ ਹੈ ਮੈਂ ਨਕਲ ਕਰਦਾ ਰਿਹਾ, ਪਰ ਮੈਂ ਗੁਰੂ ਕਹਾ ਨਹੀਂ ਸਕਿਆ। ਤੂੰ ਇੱਕ ਕੰਮ ਕਰ, ਗੁਰੂ ਮੈਂ ਤਾਂ ਨਹੀਂ ਕਹਾ ਸਕਿਆ ਕਿਉਂਕਿ ਮੈਨੂੰ ਬਾਣੀ ਨਹੀਂ ਉਚਾਰਨੀ ਆਉਂਦੀ। ਗੁਰੂ ਸਾਹਿਬਾਨ ਬਾਣੀ ਉਚਾਰਦੇ ਨੇ, ਤੇ ਤੂੰ ਕੋਈ ਨਾ ਕੋਈ ਤੁਕਾਬੰਦੀ ਕਰਕੇ ਸ਼ਬਦ ਉਚਾਰ ਤਾਂ ਜੋ ਕੱਲ ਮੈਂ ਗੁਰੂ ਕਹਾ ਸਕਾਂ। ਇਹ ਇਤਿਹਾਸ ਕਹਿੰਦਾ ਸਾਡਾ ਕਿ ਮਿਹਰਬਾਨ ਪੁੱਤ ਪ੍ਰਿਥੀਏ ਦਾ ਕਵੀਸ਼ਰੀ ਕਰੇ, ਹਿੰਦਵੀ ਸੰਸਕ੍ਰਿਤੀ ਗੁਰਮੁਖੀ ਪੜ੍ਹੇ, ਤਿਨ ਪੀ ਬਾਣੀ ਬਹੁਤ ਬਨਾਈ, ਭੋਗ ਨਾਨਕ ਜੀ ਤੇ ਪਾਈ। ਪ੍ਰਿਥੀ ਚੰਦ ਦੇ ਪੁੱਤ ਮਿਹਰਬਾਨ ਨੇ ਕੀ ਕੀਤਾ? ਤੁਕਾਬੰਦੀਆਂ ਕਰਕੇ ਸ਼ਬਦਾਂ ਦਾ ਜੋੜ ਤੋੜ ਪਾ ਕੇ ਤੇ ਅਖੀਰਲੇ ਸ਼ਬਦ ਵਿੱਚ ਨਾਨਕ ਸ਼ਬਦ ਵਰਤ ਕੇ ਉਹਨੇ ਕੁਛ ਕੱਚੀ ਸ਼ਬਦ ਉਚਾਰਨੇ ਸ਼ੁਰੂ ਕਰ ਦਿੱਤੇ ਸੀ। ਕੱਲ ਉਹ ਸੱਚੀ ਤੇ ਕੱਚੀ ਬਾਣੀ ਦਾ ਰਲੇਵਾਂ ਪਾ ਸਕੇ, ਕੱਲ ਆਪਣੇ ਆਪ ਨੂੰ ਗੁਰੂ ਕਹਾ ਸਕੇ। ਇਤਿਹਾਸ ਕਹਿੰਦਾ ਵੀ ਇੱਕ ਦਿਨ ਇੱਕ ਸਿੱਖ ਨੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੂੰ ਬੇਨਤੀ ਕੀਤੀ, ਮਹਾਰਾਜ ਪ੍ਰਿਥੀ ਚੰਦ ਤੇ ਉਹਦਾ ਪੁੱਤ ਮਿਹਰਬਾਨ ਇੰਨੀ ਈਰਖਾ ਤੇ ਉਤਰ ਆਏ ਨੇ, ਹੁਣ ਉਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਨਾਮ ਵਰਤ ਕੇ ਤੇ ਕੱਚੀਆਂ ਤੁਕਾਬੰਦੀਆਂ ਬਣਾ ਕੇ ਪਵਿੱਤਰ ਗੁਰਬਾਣੀ ਵਿੱਚ ਰਲੇਵਾਂ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਫਿਰ ਇਤਿਹਾਸ ਕਹਿੰਦਾ ਹੈ, ਏਕ ਦਿਵਸ ਪ੍ਰਭ ਪ੍ਰਾਤੈ ਕਾਲ, ਦਇਆ ਭਰੇ ਪ੍ਰਭ ਦੀਨ ਦਿਆਲ, ਜੈ ਮਨ ਉਪਜੀ ਪ੍ਰਗਟਿਓ ਜਗ ਪੰਥ, ਤਹਿ ਕਾਰਨ ਕੀਜੈ ਅਬ ਗ੍ਰੰਥ, ਭਾਈ ਗੁਰਦਾਸ ਕੋ ਆਗਿਆ ਕਰੀ, ਗੁਰਾਂ ਕੀ ਬਾਣੀ ਜੁਦਾ ਕਰੀਏ, ਮੀਨੇ ਪਾਉਂਦੇ ਨੇ ਰਲਾ ਵਿੱਚ ਰਲਾ ਨਾ ਧਰੀਏ। ਮਹਾਰਾਜ ਨੇ ਭਾਈ ਗੁਰਦਾਸ ਸਾਹਿਬ ਨੂੰ ਕਿਹਾ, ਭਾਈ ਗੁਰਦਾਸ ਜੀ, ਇਹ ਗੁਰਬਾਣੀ ਵਿੱਚ ਮਿਲਾਵਟ ਕਰ ਦੇਣਗੇ, ਆਮ ਸਿੱਖਾਂ ਨੂੰ ਬਾਣੀ ਸੱਚ ਤੇ ਕੱਚ ਦਾ ਭੁਲੇਖਾ ਪੈ ਜਾਣਾ ਹੈ। ਕਿਉਂ ਨਾ ਆਪਾਂ ਜਿਹੜਾ ਪੋਥੀਆਂ ਦੇ ਰੂਪ ਵਿੱਚ ਅੰਮ੍ਰਿਤ ਗੁਰਬਾਣੀ ਹੈ, ਇਹਨੂੰ ਆਪਾਂ ਇੱਕ ਗ੍ਰੰਥ ਦਾ ਰੂਪ ਦੇ ਦੇਣਾ ਕਰੀਏ। ਔਰ ਗੁਰਮੁਖੋ, ਫਿਰ ਮਹਾਰਾਜ ਨੇ ਇਹ ਕਿਰਪਾ ਕੀਤੀ, ਰਾਮਸਰ ਸਰੋਵਰ ਦਾ ਕੰਢਾ ਚੁਣਿਆ, ਉਹ ਪਵਿੱਤਰ ਜਗ੍ਹਾ ਚੁਣੀ। ਆਪ ਜੀ ਨੂੰ ਪਤਾ ਹੈ ਕਿ ਉਹ ਅਸਥਾਨ ਜਿਸ ਥਾਂ ਤੇ ਬੈਠ ਕੇ ਸੋਲਾਂ ਸੌ ਇੱਕ ਤੋਂ ਲੈ ਕੇ ਸੋਲਾਂ ਸੌ ਚਾਰ ਈਸਵੀ ਤੱਕ ਤਿੰਨ ਸਾਲ ਦੀ ਸਖਤ ਘਾਲਣਾ ਘਾਲ ਕੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਭਾਈ ਗੁਰਦਾਸ ਜੀ ਨੂੰ ਲਖਾਰੀ ਲਾ ਕੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਰੂਪ ਲਿਖੇ। ਆਪ ਜੀ ਨੇ ਕਦੀ ਦਰਸ਼ਨ ਕੀਤੇ ਨੇ ਰਾਮਸਰ ਸਰੋਵਰ ਦੇ, ਉਸ ਪਾਵਨ ਜਗ੍ਹਾ ਦੇ? ਤੁਸੀਂ ਹੁਣ ਖਿਆਲ ਰੱਖਿਓ, ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਜਾਓ, ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਅਸਥਾਨ ਹੈ, ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਦੀ ਜਿਹੜੀ ਕੰਧ ਹੈ, ਕੰਧ ਨਾਲ ਕੰਧ ਸਾਂਝੀ ਹੈ ਉਸ ਪਵਿੱਤਰ ਅਸਥਾਨ ਦੀ, ਜਿੱਥੇ ਤਿੰਨ ਸਾਲ ਬੈਠ ਕੇ ਗੁਰੂ ਦਸਮ, ਗੁਰੂ ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕਰਦੇ ਆ। ਕਦੀ ਦਰਸ਼ਨ ਕਰਕੇ ਆਇਓ। ਮਹਾਰਾਜ ਨੇ ਸ਼ਮਿਆਨਾ ਚੰਦੋਆ ਲਵਾਇਆ, ਚੌਂਕੀ ਮੰਗਵਾਈ, ਇੱਕ ਕੋਠਾ ਤਿਆਰ ਕਰਵਾਇਆ, ਭਾਈ ਬੰਨੋ ਨੂੰ ਨਾਲ ਸੇਵਾ ਵਿੱਚ ਲਾਇਆ, ਜਿਹਨੇ ਕਲਮਾਂ ਘੜਨੀਆਂ, ਕਾਗਜ਼ ਦਾ ਪ੍ਰਬੰਧ ਕਰਨਾ ਹੈ, ਸਿਆਹੀ ਦਾ ਪ੍ਰਬੰਧ ਕਰਨਾ ਹੈ। ਔਰ ਗੁਰਮੁਖੋ ਤਿੰਨ ਸਾਲ ਲੱਗੇ। ਬਾਬਾ ਬੁੱਢਾ ਸਾਹਿਬ ਜੀ ਦੀ ਡਿਊਟੀ ਲਾਈ ਕਿ ਤੁਸੀਂ ਹਰਮੰਦਰ ਸਾਹਿਬ ਆਈਆਂ ਹੋਈਆਂ ਸੰਗਤਾਂ ਨੂੰ ਰੱਬੀ ਉਪਦੇਸ਼ ਵੰਡਣਾ ਹੈ, ਕੋਈ ਵੀ ਸੰਗਤ ਦਾ ਜੀ ਤਿੰਨ ਸਾਲ ਸਾਡੇ ਦਰਸ਼ਨਾਂ ਨੂੰ ਨਾ ਆਵੇ। ਮਹਾਰਾਜ ਬਹੁਤ ਘੱਟ ਵਿਸ਼ਰਾਮ ਕਰਦੇ ਸਨ। ਬੜਾ ਲੰਮਾ ਸਮਾਂ ਲਾ ਕੇ ਮਹਾਰਾਜ ਨੇ ਪੋਥੀਆਂ ਦੇ ਰੂਪ ਵਿੱਚ ਗੁਰਬਾਣੀ ਸੀ ਜਿਹੜੀ, ਉਹਨੂੰ ਗ੍ਰੰਥ ਦਾ ਰੂਪ ਦਿੱਤਾ। ਕਿਹੜੀ ਕਿਹੜੀ ਬਾਣੀ ਕਿੱਥੇ ਦਰਜ ਕਰਨੀ ਆ, ਕਿਸ ਰਾਗ ਵਿੱਚ ਦਰਜ ਕਰਨੀ ਆ। ਔਰ ਜਿਹੜੀਆਂ ਬਾਈ ਬਾਰਾਂ ਸਨ, ਬਾਰ ਹਮੇਸ਼ਾ ਪੌੜੀਆਂ ਰੂਪ ਵਿੱਚ ਹੁੰਦੀ ਆ, ਬਾਰ ਨਾਲ ਢੁਕਵੇਂ ਸ਼ਲੋਕ ਦਰਜ ਕੀਤੇ ਮਹਾਰਾਜ ਨੇ। ਇਹ ਸਾਰੀ ਬਖਸ਼ਿਸ਼ ਵਰਤਾ ਕੇ ਮਹਾਰਾਜ ਨੇ ਸੋਲਾਂ ਸੌ ਇੱਕ ਤੋਂ ਲੈ ਕੇ ਸੋਲਾਂ ਸੌ ਚਾਰ ਤੱਕ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਰੂਪ ਤਿਆਰ ਕੀਤੇ। ਮੈਂ ਤੁਹਾਨੂੰ ਸੰਖੇਪ ਹੀ ਕਹਿ ਰਿਹਾ, ਉਂਝ ਕਦੀ ਵਿਸਤਾਰ ਨਾਲ ਬਾਚੋਂ। ਉਸ ਵੇਲੇ ਕਾਗਜ਼ ਦੋ ਥਾਵਾਂ ਤੇ ਬਣਦਾ ਸੀ, ਸਿਆਲਕੋਟ ਤੇ ਜਾਂ ਦੂਸਰਾ ਕਸ਼ਮੀਰ। ਕਸ਼ਮੀਰ ਦਾ ਕਾਗਜ਼ ਚੰਗਾ ਸੀ। ਗੁਰੂ ਅਰਜਨ ਸਾਹਿਬ ਮਹਾਰਾਜ ਨੇ ਕਸ਼ਮੀਰ ਤੋਂ ਕਾਗਜ਼ ਮੰਗਵਾਇਆ। ਉਸ ਵੇਲੇ ਜਿਹੜੀ ਸਿਆਹੀ ਬਣਦੀ ਸੀ ਗੁਰਮੁਖੋ, ਵੀਹ ਦਿਨ ਲੱਗਦੇ ਸਨ ਸਿਆਹੀ ਬਣਾਉਣ ਤੇ।
ਉਹਦੇ ਲਈ ਕਈ ਢੰਗ ਤਰੀਕੇ ਸਨ। ਤਾਂਬੇ ਦਾ ਬਾਟਾ ਲੈਂਦੇ ਸਨ, ਵਿੱਚ ਸੋਨੇ ਦੀ ਪੱਤਰੀ ਪਾਈ ਜਾਂਦੀ ਸੀ, ਕਿੱਕਰਾਂ ਦੀ ਗੂੰਦ, ਨੀਲਾ ਥੋਥਾ, ਥੋੜਾ ਤਿਲਾਂ ਦਾ ਤੇਲ ਆਦਿਕ ਵਸਤੂਆਂ ਪਾ ਕੇ ਨਿੰਮ ਦੇ ਘੋਟਣੇ ਨਾਲ ਰਗੜਾਈ ਕਰਕੇ ਵੀਹ ਦਿਨ ਲੱਗਦੇ ਸਨ, ਸਿਆਹੀ ਤਿਆਰ ਹੁੰਦੀ ਸੀ। ਔਰ ਜਿਹੜੀ ਸਿਆਹੀ ਤਿਆਰ ਹੋਣੀ ਉਹਦੇ ਨਾਲ ਕੁਝ ਅੰਗ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਅੰਮ੍ਰਿਤ ਬਾਣੀ ਦੇ ਲਿਖੇ ਜਾਣੇ। ਭਾਈ ਬੰਨੋ ਜੀ ਸੇਵਾ ਨਿਭਾਉਂਦੇ ਸਨ ਇਹ ਸਾਰੀ। ਭਾਈ ਗੁਰਦਾਸ ਜੀ ਲਿਖਾਰੀ ਸਨ। ਭਾਈ ਬੰਨੋ ਜੀ ਸਿਆਹੀ ਕਾਗਜ਼ ਕਲਮਾਂ ਘੜਦੇ ਸਨ, ਪ੍ਰਬੰਧ ਕਰਦੇ ਸਨ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਗੁਰਬਾਣੀ ਲਿਖਵਾਉਂਦੇ ਸਨ ਔਰ ਤਿੰਨ ਸਾਲ ਦੇ ਕਰੀਬ ਸਮਾਂ ਲਾ ਕੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਰੂਪ ਤਿਆਰ ਕੀਤੇ। ਬਾਬਾ ਬੁੱਢਾ ਸਾਹਿਬ ਜੀ ਨੂੰ ਆਵਾਜ਼ ਮਾਰੀ, ਭਾਈ ਬੰਨੋ ਜੀ ਨੇ ਜਿਲਦ ਬਣਾਉਣ ਦੀ ਸੇਵਾ ਕੀਤੀ। ਅੱਜ ਬਾਬਾ ਬੁੱਢਾ ਸਾਹਿਬ ਜੀ ਦੇ ਸੀਸ ਤੇ ਗੁਰੂ ਗ੍ਰੰਥ ਸਾਹਿਬ ਜੀ ਸੁਭਾਏਮਾਨ ਕਰਕੇ ਨਾਲ ਸਿੱਖ ਸੰਗਤਾਂ ਸ਼ਬਦ ਪੜ੍ਹਦੀਆਂ ਜਾ ਰਹੀਆਂ ਬੜੀ ਭਾਵਨਾ ਦੇ ਨਾਲ। ਔਰ ਸ੍ਰੀ ਹਰਮੰਦਰ ਸਾਹਿਬ ਪਹਿਲਾਂ ਤਿਆਰ ਹੋ ਚੁੱਕਿਆ ਹੈ ਤੇ ਸ੍ਰੀ ਹਰਮੰਦਰ ਸਾਹਿਬ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਇੱਕ ਸਤੰਬਰ ਸੋਲਾਂ ਸੌ ਚਾਰ ਈਸਵੀ ਨੂੰ ਕੀਤਾ ਗਿਆ। ਬਾਬਾ ਬੁੱਢਾ ਸਾਹਿਬ ਜੀ ਨੇ ਹੁਕਮਨਾਮਾ ਲਿਆ, ਹੁਕਮ ਆਇਆ, ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਨ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਪਾਵਨ ਸਰੂਪ ਪ੍ਰਕਾਸ਼ ਕਰ ਦਿੱਤੇ ਗਏ। ਸਾਰਾ ਦਿਨ ਗੁਰਬਾਣੀ ਦਾ ਪਾਠ, ਗੁਰਬਾਣੀ ਦਾ ਕੀਰਤਨ, ਗੁਰਬਾਣੀ ਦੀਆਂ ਵਿਚਾਰਾਂ ਹੋਈਆਂ। ਔਰ ਗੁਰਮੁਖੋ ਜਦੋਂ ਸ਼ਾਮਾਂ ਢਲ ਗਈਆਂ, ਇਤਿਹਾਸ ਕਹਿੰਦੇ ਸਿੱਖ ਪੁੱਛਦੇ ਆ, ਮਹਾਰਾਜ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਸੁਖਾਸਨ ਕਰਕੇ ਸੁਭਾਏਮਾਨ ਕਿੱਥੇ ਕਰਨਾ ਹੈ? ਮਹਾਰਾਜ ਨੇ ਕਿਹਾ, ਜਿਸ ਪਲੰਗ ਤੇ ਅਸੀਂ ਵਿਸ਼ਰਾਮ ਕਰਦੇ ਹਾਂ। ਮਹਾਰਾਜ ਫਿਰ ਆਪ ਜੀ ਕਿੱਥੇ ਟਿਕਾਣਾ ਕਰੋਗੇ? ਹਜ਼ੂਰ ਕਹਿਣ ਲੱਗੇ, ਪਲੰਗ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਆਸਨ ਕਰਵਾਓ, ਭੁੰਜੇ ਇੱਕ ਚਾਦਰ ਵਿਛਾ ਦਿਓ, ਅਸੀਂ ਧਰਤੀ ਤੇ ਸੋਵਾਂਗੇ, ਵਿਸ਼ਰਾਮ ਕਰਾਂਗੇ। ਆਪ ਜੀ ਨੂੰ ਪਤਾ ਹੋਵੇ ਸੋਲਾਂ ਸੌ ਇੱਕ ਵਿੱਚ ਪ੍ਰਕਾ-, ਚਾਰ ਵਿੱਚ ਪ੍ਰਕਾਸ਼ ਹੁੰਦਾ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਭੁੰਜੇ ਵਿਸ਼ਰਾਮ ਕਰਦੇ ਆ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤਖਤ ਤੇ ਸੁਭਾਏਮਾਨ ਹੁੰਦੇ ਆ।
ਗੁਰੂ ਕਲਗੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸੋਲਾਂ ਸੌ ਛੇ ਵਿੱਚ ਸ਼ਹਾਦਤ ਹੈ। ਕਰੀਬ ਦੋ ਸਾਲ ਮਹਾਰਾਜ ਸ਼ਹਾਦਤ ਤੋਂ ਪਹਿਲਾਂ ਰੋਜ਼ਾਨਾ ਗੁਰੂ ਗ੍ਰੰਥ ਸਾਹਿਬ ਜੀ ਦੇ ਬੈੱਡ ਪਲੰਗ ਦੇ ਭੁੰਜੇ ਵਿਸ਼ਰਾਮ ਕਰਦੇ ਰਹੇ। ਆ ਸਿੱਖਾਂ ਵਿੱਚ ਓਨੀ ਭਾਵਨਾ ਨਹੀਂ, ਮੈਨੂੰ ਖਿਮਾ ਕਰ ਦਿਓ। ਆਪਾਂ ਆਪਣੇ ਘਰਾਂ ਵਿੱਚ ਸਹਿਜ ਪਾਠ ਆਰੰਭ ਕਰਵਾਉਣੇ ਆ, ਅੱਠ ਦਸ ਦਿਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਘਰ ਰਹਿੰਦੇ ਨੇ। ਪੁਰਾਤਨ ਸਿੱਖ ਸਨ, ਘਰ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਆਏ, ਬਹੁਤ ਵਾਰੀ ਸਾਰਾ ਪਰਿਵਾਰ ਓਨੇ ਦਿਨ ਭੁੰਜੇ ਵਿਸ਼ਰਾਮ ਕਰਦਾ ਸੀ। ਪਰ ਅੱਜ ਅਸੀਂ ਸੁੱਖਾਂ ਦੇ ਵਣਜਾਰੇ ਹਾਂ। ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਘਰ ਵਿੱਚ ਹੋਵੇ, ਸਹਿਜ ਪਾਠ ਹੋਵੇ, ਬਹੁਤ ਵਾਰੀ ਅਸੀਂ ਆਪਣੇ ਕਮਰਿਆਂ ਵਿੱਚ ਆਪਣੇ ਬੈੱਡ ਪਲੰਗ ਤੇ ਵਿਸ਼ਰਾਮ ਕਰਦੇ ਹਾਂ, ਹਿਰਦੇ ਦੀ ਓਨੀ ਭਾਵਨਾ ਨਹੀਂ ਸਾਡੀ। ਸੱਚ ਤੇ ਇਹ ਹੈ ਵੀ ਅੱਜ ਸਾਡੇ ਘਰਾਂ ਵਿੱਚੋਂ ਨਿਤਨੇਮ, ਸਾਡੇ ਘਰਾਂ ਵਿੱਚੋਂ ਬਾਣੀ ਦੀ ਵਿਚਾਰ, ਗੁਰਬਾਣੀ ਇਤਿਹਾਸ ਸਾਡੀ ਸੁਰਤ ਵਿੱਚ ਪਰਿਵਾਰਾਂ ਵਿੱਚੋਂ ਭੁੱਲਦਾ ਜਾ ਰਿਹਾ ਹੈ ਔਰ ਅਸੀਂ ਦਿਨ ਰਾਤ ਵਿਸ਼ੇ ਵਿਕਾਰਾਂ ਵਿੱਚ, ਨਸ਼ਿਆਂ ਵਿੱਚ, ਵਿਸ਼ਿਆਂ ਵਿੱਚ ਆਪੋ ਆਪਣੇ ਝਗੜੇ, ਕਲੇਸ਼, ਮੰਦਾ ਚਿਤਵਨਾ, ਮੰਦਾ ਬੋਲਣਾ, ਇਹਨਾਂ ਕੰਮਾਂ ਵਿੱਚ ਉਲਝ ਕੇ ਆਪਣੇ ਜੀਵਨ ਨੂੰ ਵਿਅਰਥ ਗਵਾਉਂਦੇ ਪਏ ਹਾਂ। ਗੁਰਮੁਖੋ, ਇਹ ਸਤਿਗੁਰੂ ਜੀ ਦਾ ਅੱਜ ਪ੍ਰਕਾਸ਼ ਪੁਰਬ ਹੈ। ਮੈਂ ਤਾਂ ਕਰਕੇ ਇਹ ਬੇਨਤੀ ਕੀਤੀ, ਗੁਰੂ ਕੇ ਸਿੱਖੋ, ਮਹਾਰਾਜ ਸਿੱਖ ਹੈ ਉਹ ਜਿਹੜਾ ਬਾਣੀ ਪੜ੍ਹਦਾ ਹੈ, ਸਿੱਖ ਉਹ ਜਿਹੜਾ ਬਾਣੀ ਵਿਚਾਰਦਾ ਹੈ, ਬਾਣੀ ਕੀਰਤਨ ਦੇ ਰੂਪ ਵਿੱਚ ਸੁਣਦਾ ਹੈ। ਆਪ ਜੀ ਨੂੰ ਇੱਕ ਬੇਨਤੀ ਮੈਂ ਹੋਰ ਕਹਿਣ ਲੱਗਿਆ, ਤੁਹਾਨੂੰ ਪਤਾ ਹੋਵੇ ਮਹਾਰਾਜ ਨੇ ਧਨ ਕਰਕੇ, ਪਦਾਰਥ ਕਰਕੇ ਕਦੀ ਇਤਿਹਾਸ ਵਿੱਚ ਤੁਹਾਨੂੰ ਨਹੀਂ ਮਿਲੇਗਾ ਜਿੱਥੇ ਇਹ ਕਿਹਾ ਹੋਵੇ ਵੀ ਸਾਡੇ ਘਰ ਵਿੱਚ ਰਾਜੇ ਮਹਾਰਾਜੇ ਢੁਕਦੇ ਆ, ਧਨ ਪਦਾਰਥ ਬੜਾ, ਅਸੀਂ ਅਮੀਰ ਬੜੇ ਆ, ਕਦੀ ਸ਼ਬਦ ਨਹੀਂ ਮਿਲੇਗਾ। ਪਰ ਇੱਕ ਥਾਂ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਕਿਹਾ, ਕਹਿਣ ਲੱਗੇ ਅਸੀਂ ਬੜੇ ਧਨਾਢ ਹਾਂ, ਸਾਡੇ ਬੜੇ ਵੱਡੇ ਭਾਗ ਨੇ। ਤੇ ਪੁੱਛਿਆ ਮਹਾਰਾਜ ਤੁਹਾਡੇ ਕੋਲ ਕਿਹੜਾ ਖਜ਼ਾਨਾ ਆ ਗਿਆ? ਤਾਂ ਬਚਨ ਵਰਤਿਆ, ਕਹਿਣ ਲੱਗੇ ਹਮ ਧਨਵੰਤ ਭਾਗਠ ਸਚ ਨਾਏ, ਹਰ ਗੁਣ ਗਾਵੇਂ ਸਹਿਜ ਸੁਭਾਏ। ਸ਼ਬਦ ਕਿਆ ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਸਾਡੇ ਕੋਲ ਪਿਓ ਦਾਦੇ ਦਾ ਖਜ਼ਾਨਾ ਅੰਮ੍ਰਿਤ ਗੁਰਬਾਣੀ ਆ। ਜਿਹੜਾ ਬੰਦਾ ਪਿਓ ਦਾਦੇ ਦਾ ਖਜ਼ਾਨਾ ਫੋਲਦਾ, ਫੋਲਣ ਦਾ ਭਾਵ ਇਹਨੂੰ ਪੜ੍ਹਦਾ, ਵਿਚਾਰਦਾ, ਅਮਲ ਕਰਦਾ, ਤਾਂ ਮੇਰੇ ਮਨ ਭਇਆ ਨਿਧਾਨਾ, ਉਹਦੇ ਜੀਵਨ ਅੰਦਰ ਆਨੰਦ ਆ ਜਾਂਦਾ। ਨਾਲ ਸ਼ਬਦ ਵਰਤੇ, ਰਤਨ ਲਾਲ ਜਾਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ, ਖਾਵੋ ਖਰਚੇ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਈ। ਇਹ ਖਜ਼ਾਨੇ ਨੂੰ ਜਿੰਨਾ ਵਿਚਾਰਿਆ ਜਾਏ, ਜਿੰਨਾ ਇਹਦਾ ਪੜ੍ਹਿਆ ਵਿਚਾਰਿਆ ਅਮਲ ਕੀਤਾ ਜਾਏ, ਇਹਦੇ ਵਿੱਚ ਕਦੀ ਤੋਟ ਨਾ ਆਉਂਦੀ, ਬਲਕਿ ਇਹ ਵਾਧਾ ਜਾਂਦਾ ਹੈ।